ਕਿਉਂਕਿ ਵੀਕਐਂਡ ਤੋਂ ਬਾਅਦ ਪ੍ਰੋਗਰਾਮ ਆਇਆ। ਪਹਿਲਾਂ ਤਾਂ ਜਥੇਦਾਰ ਸਾਹਿਬਾਨਾਂ ਦੇ ਬਾਰੇ ਦੇ ਵਿੱਚ ਜ਼ਰੂਰ ਖਬਰ ਸਾਂਝੀ ਕਰ ਦਿਓ। ਸਿਆਸੀ ਹਲਕਿਆਂ ਦੇ ਵਿੱਚ ਕਾਫੀ ਹੜਕੰਪ ਜਿਹਾ ਮਚਿਆ ਹੋਇਆ ਔਰ ਬਿਨਾਂ ਨੋਟਿਸ ਇੱਕੋ ਲਖਤ ਤੇ ਇੱਕ ਤਰ੍ਹਾਂ ਉਹਨਾਂ ਦੇ ਵੱਲੋਂ ਤਾਂ ਇਹ ਵੀ ਰਿਟਾਇਰਮੈਂਟ ਕਰ ਦਿੱਤੀ ਗਈ ਹੈ, ਤੇ ਪੂਰੀ ਖਬਰ ਤੇ ਝਾਤ ਮਾਰਾਂਗੇ।
ਦੇਖੋ, ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਇਹ ਸਾਰਾ ਘਟਨਾਕ੍ਰਮ ਹੋਇਆ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਕਿਸੇ ਦੇ ਚਿੱਤ ਚੇਤੇ ਨਹੀਂ ਸੀਗਾ ਕਿ ਇਸ ਤਰ੍ਹਾਂ ਹੋਵੇਗਾ। ਇੱਕੋ ਦਿਨ ਦੋ ਜਥੇਦਾਰਾਂ ਨੂੰ ਹਟਾ ਦੇਣਾ, ਚਾਹੇ ਉਹਨਾਂ ਨੂੰ ਹੁਣ ਭਾਸ਼ਾ ਦੇ ਵਿੱਚ ਸੇਵਾ ਮੁਕਤ ਕਹਿ ਲਓ, ਫਾਰਗ ਕਹਿ ਲਓ, ਪਰ ਅੰਤਰਿਮ ਕਮੇਟੀ ਦੇ ਵੱਲੋਂ ਹਟਾ ਦਿੱਤੇ ਗਏ ਉਹ ਦੋਵੇਂ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਤੇ ਉਹ ਤੋਂ 20-25 ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ। ਤਾਂ ਇਹ ਤਿੰਨੇ ਜਥੇਦਾਰ, ਕਿਉਂਕਿ ਦੇਖੋ ਹੁਣ ਜਿਹੜੇ ਦੋ ਜਥੇਦਾਰ ਨੇ ਪਟਨਾ ਸਾਹਿਬ ਤੇ ਹਜੂਰ ਸਾਹਿਬ, ਉਹ ਤਾਂ ਪੰਜਾਬ ਵਾਲੀ ਸ਼੍ਰੋਮਣੀ ਕਮੇਟੀ ਦੇ ਅੰਤਰਗਤ ਨਹੀਂ ਹੈਗੇ, ਤੇ ਤਿੰਨ ਤਖਤ ਸਾਹਿਬਾਨ ਨੇ ਜਿਹੜੇ ਪੰਜਾਬ ਦੇ ਵਿੱਚ, ਉਹੀ ਸ਼੍ਰੋਮਣੀ ਕਮੇਟੀ ਦੇ ਅੰਤਰਗਤ ਹੈਗੇ ਨੇ, ਤੇ ਇਸ ਕਰਕੇ ਉਹਨਾਂ ਤਿੰਨਾਂ ਨੂੰ ਹੀ ਹਟਾ ਦਿੱਤਾ ਗਿਆ। ਤੇ ਇਹ ਤਿੰਨੇ ਉਹੀ ਜਥੇਦਾਰ ਸੀਗੇ ਜਿਨ੍ਹਾਂ ਦੇ ਵੱਲੋਂ 2 ਦਸੰਬਰ ਨੂੰ ਫੈਸਲੇ ਸੁਣਾਏ ਗਏ ਸੀ, ਖਾਸ ਕਰ ਅਕਾਲੀ ਦਲ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ, 18 ਸਾਲ ਵਾਲਾ ਮਾਮਲਾ ਸਾਹਮਣੇ ਆਇਆ, ਲਿਆਂਦਾ ਗਿਆ ਤੇ ਉਹਨਾਂ ਬਾਰੇ ਵਿੱਚ ਜਾਂਚ ਕਮੇਟੀ ਬਿਠਾਈ ਗਈ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਜਥੇਦਾਰ ਹੋਣ ਦੇ ਨਾਤੇ ਮੈਂ ਉਹਨਾਂ ਸਾਹਮਣੇ ਪੇਸ਼ ਨਹੀਂ ਹੋ ਸਕਦਾ, ਤੇ ਜਥੇਦਾਰ ਜਿਹੜੇ ਅਕਾਲ ਤਖਤ ਉਹ ਵੀ ਕਹਿੰਦੇ ਰਹੇ ਕਿ ਇਹ ਜਥੇਦਾਰ ਦਾ ਮਸਲਾ ਹੈ, ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾਣਾ ਚਾਹੀਦਾ ਹੈ। ਸਾਰਾ ਕੁਝ ਘਟਨਾਕ੍ਰਮ ਹੋਇਆ। ਉਸ ਤੋਂ ਬਾਅਦ 2 ਦਸੰਬਰ ਨੂੰ ਕੁਝ ਧਾਰਮਿਕ ਸਜ਼ਾਵਾਂ ਲਾਈਆਂ ਗਈਆਂ ਸੀਗੀਆਂ, ਉਹ ਪੂਰੀਆਂ ਕਰ ਲਈਆਂ ਗਈਆਂ ਤੇ 90 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਸੀਗੇ ਉਹਦੇ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ, ਅਸਤੀਫਾ ਮਨਜ਼ੂਰ ਕਰ ਲਿਆ। ਪਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਸੀਗੀ ਕਿ ਹੁਣ ਇੱਕ ਤਾਂ ਇਕੱਠੇ ਹੋ ਜਾਓ ਜਿਹੜੇ ਬਾਗੀ ਤੇ ਦਾਗੀ ਨੇ, ਤੇ ਦੂਜੀ ਗੱਲ ਇਹ ਸੀਗੀ ਕਿ ਜਿਹੜੀ ਭਰਤੀ ਮੁਹਿੰਮ ਹੈ ਉਹ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਦੇ ਥਰੂ ਕਿਹਾ ਗਿਆ ਸੀ ਕਿ ਉਹਦੇ ਥਰੂ ਤੁਸੀਂ ਭਰਤੀ ਕਰੋ। ਪਰ ਅਕਾਲੀ ਦਲ ਨੂੰ ਲੱਗਦਾ ਸੀਗਾ ਕਿ ਉਹਨਾਂ ਦੇ ਜੇਕਰ ਥਰੂ ਕਰਾਂਗੇ ਤਾਂ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਾਇਆ ਜਾ ਸਕਦਾ। ਇਸ ਕਰਕੇ ਧਾਮੀ ਜਿਹੜੇ ਨੇ ਉਹ ਵੀ ਅੱਡ ਹੋ ਗਏ ਉਸ ਕਮੇਟੀ ਤੋਂ, ਤੇ ਕਿਰਪਾਲ ਸਿੰਘ ਬਡੂੰਗਰ ਵੀ ਅੱਡ ਹੋ ਗਏ, ਫਿਰ 5 ਮੈਂਬਰ ਰਹਿ ਗਏ ਉਸਦੇ। ਉਹ ਤੋਂ ਬਾਅਦ ਜਥੇਦਾਰ ਸਾਹਿਬ ਫੇਰ ਕਹਿ ਰਹੇ ਸੀਗੇ ਕਿ ਤੁਸੀਂ ਹੀ ਅਗਵਾਈ ਕਰੋ, ਤੁਹਾਡੇ ਮੁਤਾਬਕ ਹੀ ਇਹ ਭਰਤੀ ਹੋਊਗੀ। ਪਰ ਦੂਜੇ ਪਾਸੇ ਅਕਾਲੀ ਦਲ ਆਪਣੀ ਭਰਤੀ ਕਰਦਾ ਰਿਹਾ, ਤੇ ਫਿਰ ਅਕਾਲੀ ਦਲ ਨੂੰ ਸ਼ਾਇਦ ਇਹ ਲੱਗਿਆ ਕਿ ਇਹ ਠੀਕ ਨਹੀਂ ਹੋ ਰਿਹਾ, ਤੇ ਇਸ ਕਰਕੇ ਜਿਹੜੇ ਜਥੇਦਾਰ ਉਹਨਾਂ ਨੂੰ ਲੱਗਿਆ ਕਿ ਰਾਹ 'ਚ ਅੜਿੱਕਾ ਬਣ ਰਹੇ ਸੀਗੇ, ਉਹਨਾਂ ਨੂੰ ਇਹ ਹਟਾ ਦਿਓ। ਤੇ ਫਿਰ ਹੁਣ ਅੰਤਰਿਮ ਕਮੇਟੀ ਜਿਹੜੀ ਹੈ ਉਹਨਾਂ ਨੇ ਦੋ ਜਥੇਦਾਰ ਜਿਹੜੇ ਜਿਵੇਂ ਨਾਮ ਲੈ ਰਹੇ ਸੀ, ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਤੇ ਗਿਆਨੀ ਰਘਬੀਰ ਸਿੰਘ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹ ਹਟਾਤੇ ਤੇ ਉਹਨਾਂ ਦੀ ਜਗ੍ਹਾ ਤੇ ਤੇ ਉਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਹਟਾ ਦਿੱਤੇ ਗਏ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਜਗ੍ਹਾ ਤੇ ਟੇਕ ਸਿੰਘ ਧਨੌਲਾ ਨੂੰ ਲਾ ਦਿੱਤਾ ਗਿਆ ਤੇ ਇੱਧਰ ਜਿਹੜੇ ਕੇਸਗੜ੍ਹ ਸਾਹਿਬ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਨੂੰ ਲਾ ਦਿੱਤਾ ਗਿਆ। ਕਥਾਵਾਚਕ ਨੇ ਕੁਲਦੀਪ ਸਿੰਘ ਗੜਗੱਜ, 2001 ਤੋਂ ਲਗਾਤਾਰ ਕਥਾ ਕਰ ਰਹੇ ਨੇ ਤੇ MA ਕੀਤੀ ਹੋਈ ਹੈ ਉਹਨਾਂ ਨੇ ਹਿਸਟਰੀ ਦੇ ਵਿੱਚ ਤੇ ਹਾਲਾਂਕਿ ਮਿਸ਼ਨਰੀ ਦੇ ਪੜ੍ਹੇ ਹੋਏ ਨੇ, ਪਰ ਉਹ ਤਾਂ ਲਾ ਦਿੱਤੇ ਗਏ ਤੇ ਉਹਨਾਂ ਨੂੰ ਹੀ ਅਕਾਲ ਤਖਤ ਸਾਹਿਬ ਦਾ ਐਡੀਸ਼ਨਲ ਚਾਰਜ ਯਾਨੀ ਕਿ ਕਾਰਜਕਾਰੀ ਜਥੇਦਾਰ ਵੀ ਬਣਾ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਜਦੋਂ ਜਥੇਦਾਰ ਹਟਾਏ ਗਏ ਤਾਂ ਵੱਡੇ ਪੱਧਰ ਤੇ ਬਗਾਵਤ ਹੋਣੀ ਸ਼ੁਰੂ ਹੋ ਗਈ, ਇੱਥੋਂ ਤੱਕ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਰਿਸ਼ਤੇਦਾਰੀ ਦੇ ਵਿੱਚ ਸਭ ਤੋਂ ਕਰੀਬੀ ਨੇ ਸੁਖਬੀਰ ਬਾਦਲ ਦੇ, ਉਹਨਾਂ ਦੇ ਨਾਲ ਕੁਝ ਹੋਰ ਆਗੂਆਂ ਦੇ ਵੱਲੋਂ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਕਿ ਅੰਤਰਿਮ ਕਮੇਟੀ ਨੇ ਜੋ ਫੈਸਲਾ ਲਿਆ ਇਹ ਸਹੀ ਨਹੀਂ ਹੈਗਾ। ਬਾਗੀ ਧੜਾ ਤਾਂ ਪਹਿਲਾਂ ਹੀ ਇਸ ਦੀ ਮੁਖਾਲਫਤ ਕਰ ਰਿਹਾ ਸੀਗਾ, ਜਿਸ ਦੇ ਵਿੱਚ ਬੀਬੀ ਜਗੀਰ ਕੌਰ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸੁੱਚਾ ਸਿੰਘ ਛੋਟੇਪੁਰ ਨੇ, ਸੁਰਜੀਤ ਸਿੰਘ ਰੱਖੜਾ ਨੇ, ਮਨਪ੍ਰੀਤ ਇਆਲੀ ਨੇ, ਇਕਬਾਲ ਸਿੰਘ ਝੁੰਦਾ ਨੇ, ਢੀਂਡਸਾ ਪਰਿਵਾਰ ਹੈ, ਸਾਰੇ ਤਾਂ ਪਹਿਲਾਂ ਹੀ ਵਿਰੋਧ ਕਰ ਹੀ ਰਹੇ ਸੀ। ਪਰ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਵੀ ਵਿਰੋਧ ਕਰਤਾ ਤਾਂ ਅਕਾਲੀ ਦਲ ਜਿਹੜਾ ਏ ਉਹ ਦਫਾੜ ਹੋ ਗਿਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਤਾ ਕਿ ਇਹ ਸਹੀ ਨਹੀਂ ਹੋਇਆ, ਜਥੇਦਾਰ ਸਾਹਿਬ ਦੀ ਮਾਣ ਮਰਿਆਦਾ ਹੁੰਦੀ ਆ ਉਸ ਅਹੁਦੇ ਦੀ ਤੇ ਇੰਜ ਅੰਤਰਿਮ ਕਮੇਟੀ ਜਿਹਨੂੰ ਮਰਜ਼ੀ ਕਦੇ ਵੀ ਹਟਾ ਦੇਵੇ, ਜਿਹੜਾ ਸਹੀ ਤੁਹਾਡੀ ਗੱਲ ਮੰਨਦਾ ਉਹਨੂੰ ਲਾ ਦਿਓ, ਜਿਹੜਾ ਕੋਈ ਨਹੀਂ ਮੰਨਦਾ ਉਹਨੂੰ ਹਟਾ ਦਿਓ, ਵੀ ਇਹ ਸਹੀ ਨਹੀਂ ਹੈਗਾ। ਤੇ ਇਸ ਕਰਕੇ ਅੰਤਰਿਮ ਕਮੇਟੀ, ਹਾਲਾਂਕਿ ਸ਼੍ਰੋਮਣੀ ਕਮੇਟੀ ਦਾ ਹੀ ਅੰਤਰਿਮ ਕਮੇਟੀ ਪਾਰਟ ਹੁੰਦੀ ਹੈ, ਤੇ ਕਿਹਾ ਗਿਆ ਕਿ ਇਹ ਸਹੀ ਨਹੀਂ ਹੈਗਾ। ਪਰ ਉਸ ਤੋਂ ਬਾਅਦ ਹੁਣ ਜਿਹੜੇ ਬਾਬਾ ਬਲਬੀਰ ਸਿੰਘ ਹੈ 96 ਕਰੋੜੀ ਬੁੱਢਾ ਦਲ ਦੇ ਮੁਖੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 10 ਤਰੀਕ ਨੂੰ ਯਾਨੀ ਕਿ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਦਸਤਾਰਬੰਦੀ ਹੋਣੀ ਸੀ। ਪਰੰਪਰਾ ਤਾਂ ਇਹ ਹੁੰਦੀ ਹੈ ਕਿ ਸਾਰੀਆਂ ਸਿੱਖ ਸੰਸਥਾਵਾਂ ਦੇ ਮੁਖੀ ਪਹੁੰਚਦੇ ਨੇ ਉੱਥੇ ਤੇ ਉਹਨਾਂ ਨੂੰ ਦਸਤਾਰਬੰਦੀ ਕਰਵਾਈ ਜਾਂਦੀ ਹੈ ਸਾਰਿਆਂ ਦੀ ਅਗਵਾਈ ਦੇ ਵਿੱਚ। ਪਰ ਇੱਥੇ ਨਿਹੰਗ ਸਿੰਘਾਂ ਨੇ ਕਹਿਤਾ ਕਿ ਅਸੀਂ ਵਿਰੋਧ ਕਰਾਂਗੇ ਜਿਹੜੇ ਨਵੇਂ ਜਥੇਦਾਰ।
ਜੀ।
ਫਿਰ ਅੱਜ ਤੜਕੇ 2:50 ਤੇ ਜਦੋਂ ਕੋਈ ਪਹੁੰਚਿਆ ਵੀ ਨਹੀਂ ਸੀਗਾ, ਸਿਰਫ ਪੰਜ ਸਿੰਘ ਸਾਹਿਬਾਨ ਨੇ ਦਸਤਾਰਬੰਦੀ ਕਰਤੀ ਨਵੇਂ ਜਥੇਦਾਰ ਦੀ। ਤੇ ਚਰਚਾ ਤਾਂ ਇਸ ਤੱਕ ਹੈ ਕਿ ਜਿਸ ਥਾਂ ਤੇ ਜਿਹੜਾ ਤਖਤ ਸਾਹਿਬਾਨ ਹੈ ਉੱਥੇ ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉਹ 4 ਵਜੇ ਤੋਂ ਬਾਅਦ ਹੁੰਦਾ, ਉਦੋਂ ਸੰਗਤ ਆਉਣੀ ਸ਼ੁਰੂ ਹੁੰਦੀ ਹੈ ਤੇ ਜਿਹੜੀ ਘੜੀ ਉੱਥੇ ਲੱਗੀ ਹੋਈ ਸੀ ਉਹਦੇ ਦੇ ਉੱਤੇ 2:50 ਸੀਗੇ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਸੀਗਾ।
ਜੀ। ਜੀ।
ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਬਾਅਦ ਦੇ ਵਿੱਚ ਕੁਝ ਤਸਵੀਰਾਂ ਜਾਰੀ ਕੀਤੀਆਂ, ਪਰ ਉਹ ਤਸਵੀਰਾਂ ਉਸ ਥਾਂ ਦੀਆਂ ਪ੍ਰੋਪਰ ਨਹੀਂ ਸੀ, ਉਹ ਸਾਈਡ ਤੇ ਜਿਹੜੇ ਵੱਖ-ਵੱਖ ਥਾਵਾਂ ਤੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਉਹਨਾਂ ਥਾਵਾਂ ਤੇ ਹੁੰਦੀਆਂ ਨੇ।
ਤਾਂ ਇਹ ਸਾਰਾ ਘਟਨਾਕ੍ਰਮ ਹੁੰਦਾ ਏ। ਹੁਣ ਗਿਆਨੀ ਹਾਲਾਂਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਅਹੁਦਾ ਜਿਹੜਾ ਇਹ ਸੰਭਾਲ ਲਿਆ ਰਸਮੀ ਤੌਰ ਤੇ ਤਖਤ ਸ੍ਰੀ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਵੀ ਤੇ ਕਾਰਜਕਾਰੀ ਜਥੇਦਾਰ ਵਜੋਂ ਵੀ, ਤੇ ਦੂਜੇ ਪਾਸੇ ਜਿਹੜਾ ਬਾਗੀ ਧੜਾ ਏ ਅਕਾਲੀ ਦਲ ਦਾ, ਉਹਦੀ ਮੀਟਿੰਗ ਵੀ ਹੋਈ ਹੈ, ਜਿਨ੍ਹਾਂ ਨੇ ਕਿਹਾ ਏ ਕਿ ਇਹ ਸਹੀ ਨਹੀਂ ਹੋਇਆ, ਅਸੀਂ ਇਹਦਾ ਵਿਰੋਧ ਕਰਾਂਗੇ। ਤੇ 18 ਤਰੀਕ ਨੂੰ ਹੁਣ ਅਕਾਲ ਤਖਤ ਸਾਹਿਬ ਤੇ ਇਕੱਠ ਜਿਹੜਾ ਹੈ ਉਹ ਸੱਦ ਲਿਆ ਗਿਆ ਹੁਣ। ਪਰ ਸੰਗਤ ਦੇ ਵਿੱਚ ਇਸ ਨੂੰ ਲੈ ਕੇ ਜ਼ਰੂਰ ਤੌਖਲੇ ਵੀ ਨੇ ਕਿ ਇੰਜ ਜਥੇਦਾਰਾਂ ਨੂੰ ਹਟਾਉਣਾ, ਇੰਜ ਲਾਉਣਾ ਤੇ ਮਾਨ ਮਰਿਆਦਾ ਨੂੰ ਕਾਇਮ ਨਾ ਰੱਖਣਾ, ਇਹ ਸਾਰੇ ਵੱਡੇ ਸਵਾਲ ਨੇ। ਦੇਖਣਾ ਹੋਵੇਗਾ ਅੱਗੇ ਕੀ ਕੁਝ ਹੁੰਦਾ ਇਸ ਦੇ ਵਿੱਚ।
ਜੀ ਜੀ ਧੰਨਵਾਦ। ਕੱਲ ਨੂੰ ਬਾਕੀ ਹੋਰ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਬਹੁਤ।